ਜਰਾ ਸੋਚੋ, ਤੁਹਾਡੇ ਕਮਰੇ 'ਚ ਬੈੱਡ ਦੇ ਥੱਲੇ ਇੱਕ ਲਾਸ਼ ਨੱਪੀ ਹੋਈ ਹੋਵੇ ਤੇ ਤੁਹਾਨੂੰ ਪਤਾ ਵੀ ਨਾ ਹੋਵੇ ਤੇ ਤੁਸੀਂ ਹਰ ਰੋਜ਼ ਉਸੇ ਬੈੱਡ ਤੇ ਸੌਂਦੇ ਹੋਵੋ, ਤਾਂ ਜਦੋਂ ਤੁਹਾਨੂੰ ਪਤਾ ਲੱਗੂ ਤਾਂ ਤੁਹਾਡਾ ਰਿਐਕਸ਼ਨ ਕੀ ਹੋਵੇਗਾ? ਇੱਕ ਅਜਿਹਾ ਕਤਲ ਜਿਸ ਕਰਕੇ ਸਿਰਫ ਭਾਰਤ 'ਚ ਹੀ ਨਹੀਂ, ਵਿਦੇਸ਼ਾਂ 'ਚ ਵੀ ਕੋਹਰਾਮ ਮਚਿਆ ਸੀ। 1997, ਨਿਊਜ਼ੀਲੈਂਡ ਦੇ ਇੰਗਲੈਂਡ 'ਚ ਰਹਿਣ ਵਾਲੀ ਡਾਇਨਾ ਕਲੇ ਭਾਰਤ 'ਚ ਘੁੰਮਣ ਲਈ ਆਉਂਦੀ ਹੈ। ਉਹ ਇੰਗਲੈਂਡ 'ਚ ਪੜ੍ਹਾਈ ਕਰ ਰਹੀ ਸੀ ਤੇ ਇਸੇ ਦੌਰਾਨ ਅਗਸਤ ਦੇ ਪਹਿਲੇ ਹਫ਼ਤੇ ਭਾਰਤ ਆਉਂਦੀ ਹੈ ਤੇ ਦਿੱਲੀ 'ਚ ਘੁੰਮਦੀ ਫਿਰਦੀ ਹੈ। ਫਿਰ ਆਗਰਾ ਜਾਂਦੀ ਹੈ ਤਾਜ ਮਹਿਲ ਦੇਖਣ ਤੇ ਉੱਥੋਂ ਉਹ ਵਾਰਾਣਸੀ ਪਹੁੰਚਦੀ ਹੈ ਤੇ ਇੱਥੇ ਇੱਕ ਹੋਟਲ 'ਚ ਰੂਮ ਨੰਬਰ 103 'ਚ ਚੈੱਕ ਇਨ ਕਰਦੀ ਹੈ। ਤੇ ਉਸ ਦਾ ਇੱਕ ਰੂਟੀਨ ਸੀ ਕਿ ਉਹ ਹਰ ਸ਼ਾਮ ਰਾਤ ਨੂੰ ਆਪਣੇ ਪੇਰੈਂਟਸ ਨੂੰ ਫੋਨ ਜ਼ਰੂਰ ਕਰਿਆ ਕਰਦੀ ਸੀ। ਇਸੇ ਦੌਰਾਨ ਤਰੀਕ ਆਉਂਦੀ ਹੈ 10 ਅਗਸਤ ਦੀ ਤੇ ਉਹ 10 ਅਗਸਤ ਨੂੰ ਆਪਣੇ ਪੇਰੈਂਟਸ ਨੂੰ ਇੱਕ ਲੈਟਰ ਲਿਖਦੀ ਆ ਤੇ ਇਸ ਲੈਟਰ 'ਚੋਂ ਲਿਖਦੀ ਆ ਕਿ ਹੁਣ ਤੱਕ ਉਹ ਭਾਰਤ 'ਚ ਕਿੱਥੇ-ਕਿੱਥੇ ਗਈ, ਕੀ ਕੀ ਕੀਤਾ ਤੇ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਘੁੰਮੀਆਂ, ਕਿਉਂਕਿ ਇਹ ਦੌਰ ਅਸਲ 'ਚ ਲੈਟਰਸ ਦਾ ਹੀ ਸੀ। ਇਸ ਸਮੇਂ ਮੋਬਾਈਲ ਫੋਨ ਨਹੀਂ ਸੀ ਹੁੰਦੇ, ਸਿਰਫ ਲੈਂਡਲਾਈਨ ਹੀ ਹੁੰਦੇ ਸੀ। 10 ਅਗਸਤ ਨੂੰ ਉਹ ਆਪਦੇ ਘਰ ਵਾਲਿਆਂ ਨਾਲ ਗੱਲਬਾਤ ਵੀ ਕਰਦੀ ਹੈ ਤੇ 11 ਅਗਸਤ ਨੂੰ ਉਸਨੇ ਜਾਣਾ ਸੀ ਦਾਰਜਲਿੰਗ ਤੇ ਉਸਦੇ ਘਰ ਵਾਲਿਆਂ ਨੂੰ ਇਹ ਗੱਲ ਪਤਾ ਸੀ। ਪਰ 10 ਤੋਂ ਬਾਅਦ 12 ਤਰੀਕ ਆ ਜਾਂਦੀ ਹੈ, ਪਰ ਉਸਦਾ ਫੋਨ ਉਸਦੇ ਮਾਂ-ਬਾਪ ਕੋਲ ਨਹੀਂ ਪਹੁੰਚਦਾ। ਡਾਇਨਾ ਨੇ ਜਿਸ ਗੈਸਟ ਹਾਊਸ 'ਚ ਚੈੱਕ ਇਨ ਕੀਤਾ ਸੀ, ਉਸੇ ਗੈਸਟ ਹਾਊਸ ਦਾ ਨੰਬਰ ਉਸਨੇ ਆਪਣੇ ਪਿਤਾ ਨੂੰ ਵੀ ਦੇ ਰੱਖਿਆ ਸੀ। ਉਸਦੇ ਪਿਤਾ ਨੇ ਗੈਸਟ ਹਾਊਸ 'ਚ ਫੋਨ ਨੰਬਰ ਮਿਲਾਇਆ, ਪੁੱਛਿਆ, ਉਹਨਾਂ ਨੇ ਦੱਸਿਆ ਕਿ ਹਾਂ, ਉਹ 7 ਤੋਂ 10 ਅਗਸਤ ਤੱਕ ਰੁਕੀ ਸੀ, ਪਰ ਉਸਨੇ ਚੈੱਕ ਆਊਟ ਕਰ ਲਿਆ ਸੀ 11 ਅਗਸਤ ਨੂੰ। ਇਸ ਤੋਂ ਬਾਅਦ ਲਗਭਗ 5 ਦਿਨ ਹੋ ਚੁੱਕੇ ਸੀ। ਉਸਦੇ ਪਿਤਾ ਐਮਬੈਸੀ ਨੂੰ ਕੰਟੈਕਟ ਕਰਦੇ ਨੇ, ਐਮਬੈਸੀ ਭਾਰਤ ਸਰਕਾਰ ਨੂੰ, ਤੇ ਫਿਰ ਇਹ ਗੱਲ ਪੁਲਿਸ ਤੱਕ ਪਹੁੰਚਦੀ ਹੈ, ਪਰ ਕਿਸੇ ਨੂੰ ਕੁਝ ਪਤਾ ਨਹੀਂ ਕਿ ਉਹ ਗਈ ਕਿੱਥੇ। ਫਿਰ ਡਾਇਨਾ ਦਾ ਪਿਤਾ ਵੀ ਇੰਡੀਆ ਜਾਂਦਾ ਉਸ ਨੂੰ ਭਾਲਣ ਦੇ ਲਈ। ਉਸਦੇ ਪਿਤਾ ਦਾ ਨਾਮ ਸੀ ਐਲਨ ਜੈਕ। 10 ਅਗਸਤ ਨੂੰ ਡਾਇਨਾ ਨੇ ਜੋ ਲੈਟਰ ਲਿਖਿਆ ਸੀ, ਉਸ 'ਚ ਉਸਨੇ ਆਪਣੇ ਗਾਈਡ ਦਾ ਨਾਮ ਵੀ ਲਿਖਿਆ ਸੀ, ਜਿਸ ਦਾ ਨਾਮ ਸੀ ਧਰਮਦੇਵ ਯਾਦਵ। ਡਾਇਨਾ ਦੇ ਪਿਤਾ ਉਸ ਗੈਸਟ ਹਾਊਸ ਤੋਂ ਪਤਾ ਕਰਦੇ ਨੇ ਜਿੱਥੇ ਡਾਇਨਾ ਰੁਕੀ ਸੀ ਕਿ ਇੱਥੇ ਕੋਈ ਧਰਮਦੇਵ ਯਾਦਵ ਨਾਂ ਦਾ ਕੋਈ ਗਾਈਡ ਹੈ, ਤਾਂ ਗੈਸਟ ਹਾਊਸ ਦੇ ਦੁਆਰਾ ਕਿਹਾ ਜਾਂਦਾ ਕਿ ਹਾਂ, ਇਹ ਬੰਦਾ ਸਾਡੇ ਨਾਲ ਹੀ ਜੁੜਿਆ ਹੋਇਆ ਤੇ ਜੋ ਵੀ ਫੋਰਨਰ ਆਉਂਦੇ ਨੇ ਉਹ ਉਹਨਾਂ ਨੂੰ ਘੁਮਾਉਂਦਾ। ਹੁਣ ਤੱਕ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚ ਚੁੱਕਿਆ ਸੀ ਤੇ ਫਿਰ ਪੁਲਿਸ ਗਾਈਡ ਧਰਮਦੇਵ ਯਾਦਵ ਦੀ ਭਾਲ ਕਰਦੀ ਹੈ ਤਾਂ ਪਤਾ ਲੱਗਦਾ ਕਿ ਉਹ ਵੀ ਉਸੇ ਦਿਨ ਤੋਂ ਗਾਇਬ ਆ ਜਦੋਂ ਤੋਂ ਡਾਇਨਾ ਗਾਇਬ ਸੀ। ਪੁਲਿਸ ਨੂੰ ਇਹ ਗੱਲ ਅਜੀਬ ਲੱਗੀ, ਪਰ ਫਿਰ ਸੋਚਿਆ ਵੀ ਹੋ ਸਕਦਾ ਉਹ ਉਸ ਨੂੰ ਆਪਣੇ ਨਾਲ ਹੀ ਲੈ ਗਈ ਹੋਵੇ ਤਾਂ ਕਿ ਉਹ ਹੋਰ ਜਗ੍ਹਾਵਾਂ ਉਸ ਨੂੰ ਘੁਮਾ ਸਕੇ। ਤੇ ਇਸ ਤੋਂ ਬਾਅਦ ਡਾਇਨਾ ਨੇ ਦਾਰਜਲਿੰਗ ਵੀ ਜਾਣਾ ਸੀ ਤੇ ਫਿਰ ਨੇਪਾਲ ਵੀ ਜਾਣਾ ਸੀ। ਫਿਰ ਪੁਲਿਸ ਉਸ ਦੀ ਤਲਾਸ਼ ਦਾਰਜਲਿੰਗ ਤੋਂ ਲੈ ਕੇ ਨੇਪਾਲ ਤੱਕ ਕਰਦੀ ਹੈ, ਪਰ ਉਸ ਦਾ ਕੁਝ ਪਤਾ ਨਹੀਂ ਲੱਗਦਾ ਕਿ ਉਹ ਗਈ ਕਿੱਥੇ। ਤੇ ਦੂਸਰਾ ਧਰਮਦੇਵ ਯਾਦਵ ਦਾ ਵੀ ਕਿਸੇ ਨੂੰ ਪਤਾ ਨਹੀਂ ਕਿ ਉਹ ਹੈ ਕਿੱਥੇ ਤੇ ਨਾ ਹੀ ਇਹ ਪਤਾ ਕਿ ਉਹ ਰਹਿੰਦਾ ਕਿੱਥੇ ਸੀ। ਪੁਲਿਸ ਤਲਾਸ਼ ਕਰਦੀ ਰਹਿੰਦੀ ਹੈ, ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਦਾ ਤੇ ਇਸੇ ਦੌਰਾਨ ਪੂਰਾ 1 ਸਾਲ ਗੁਜ਼ਰ ਜਾਂਦਾ। ਉਹ ਅਗਸਤ 1997 ਚ ਗਾਇਬ ਹੋਈ ਸੀ ਤੇ ਹੁਣ ਅਗਸਤ 1998 ਆ ਚੁੱਕਿਆ ਸੀ। ਤੇ ਇਸੇ ਦੌਰਾਨ 18 ਅਗਸਤ 1998 ਨੂੰ ਪੁਲਿਸ ਨੂੰ ਇੱਕ ਖਬਰ ਮਿਲਦੀ ਹੈ ਕਿ ਜਿਸ ਧਰਮਦੇਵ ਨੂੰ ਪੁਲਿਸ 1 ਸਾਲ ਤੋਂ ਭਾਲ ਰਹੀ ਹੈ, ਉਸ ਨੂੰ ਰੇਲਵੇ ਸਟੇਸ਼ਨ ਤੇ ਦੇਖਿਆ ਗਿਆ।
ਤੇ ਪੁਲਿਸ ਦੀ ਟੀਮ ਉਸ ਗੈਸਟ ਹਾਊਸ ਦੇ ਕੁਝ ਕਰਮਚਾਰੀਆਂ ਨੂੰ ਨਾਲ ਲੈ ਕੇ ਜਾਂਦੀ ਹੈ ਤਾਂ ਕਿ ਉਸ ਦੀ ਸ਼ਨਾਖਤ ਕਰਵਾ ਸਕੇ, ਤੇ ਰੇਲਵੇ ਸਟੇਸ਼ਨ ਤੇ ਜਾਂਦੀ ਹੈ ਤੇ ਉੱਥੇ ਉਸ ਨੂੰ ਫੜ ਲਿਆ ਜਾਂਦਾ। ਫਿਰ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਕੁਝ ਮੰਨਦਾ ਨਹੀਂ। ਫਿਰ ਪੁਲਿਸ ਦੇ ਦੁਆਰਾ ਸਖਤੀ ਕੀਤੀ ਜਾਂਦੀ ਹੈ ਤਾਂ ਉਹ ਟੁੱਟ ਜਾਂਦਾ ਤੇ ਸਭ ਕੁਝ ਕਹਾਣੀ ਦੱਸ ਦਿੰਦਾ, ਤੇ ਉਹ ਪੁਲਿਸ ਨੂੰ ਕਹਿੰਦਾ ਕਿ ਡਾਇਨਾ ਦਾ ਸੱਚ ਜਾਣਨ ਦੇ ਲਈ ਤੁਹਾਨੂੰ ਮੇਰੇ ਘਰ ਜਾਣਾ ਪਊਗਾ, ਜੋ ਉੱਥੋਂ 9 ਕਿਲੋਮੀਟਰ ਦੂਰ ਸੀ। ਪੁਲਿਸ ਉਸਦੇ ਘਰ ਜਾਂਦੀ ਹੈ, ਜੋ ਕਿ ਕਾਫੀ ਵੱਡਾ ਮਕਾਨ ਸੀ। ਆਪਣੇ ਮਕਾਨ ਦੇ ਇੰਨਾ ਵੱਡਾ ਹੋਣ ਦੇ ਬਾਰੇ ਵਿੱਚ ਉਸਨੇ ਪੁਲਿਸ ਨੂੰ ਦੱਸਿਆ ਕਿ ਇੱਕ ਟੂਰਿਸਟ ਨੇ ਉਸ ਨੂੰ ਖੁਸ਼ ਹੋ ਕੇ $8000 ਦੇ ਦਿੱਤੇ ਸੀ ਤੇ ਉਸੇ ਨਾਲ ਉਸਦੇ ਇਹ ਘਰ ਬਣਵਾਇਆ। ਉਸਦੀ ਇੱਕ ਪਤਨੀ ਦੀ ਰਹੱਸਮਈ ਮੌਤ ਹੋ ਚੁੱਕੀ ਸੀ, ਕਿਸੇ ਨੂੰ ਨਹੀਂ ਪਤਾ ਕਿ ਉਹ ਮਰੀ ਕਿਵੇਂ, ਤੇ ਦੂਸਰੀ ਪਤਨੀ ਦੇ ਕੋਲ ਇੱਕ ਛੋਟਾ ਜਿਹਾ ਬੱਚਾ ਸੀ ਜੋ ਤਕਰੀਬਨ 3 ਸਾਲ ਦਾ ਸੀ। ਉਹ ਪੁਲਿਸ ਨੂੰ ਆਪਦੇ ਘਰ ਚ ਲਿਜਾਂਦਾ ਤੇ ਇੱਕ ਰੂਮ ਚ ਲਿਜਾਂਦਾ ਜਿਸ 'ਚ ਇੱਕ ਬੈੱਡ ਰੱਖਿਆ ਹੋਇਆ ਸੀ। ਇਸ ਤੋਂ ਬਾਅਦ ਉਹ ਪੁਲਿਸ ਨਾਲ ਮਿਲ ਕੇ ਉਸ ਬੈੱਡ ਨੂੰ ਕਮਰੇ 'ਚੋਂ ਬਾਹਰ ਕਢਵਾਉਂਦਾ ਤੇ ਕਹਿੰਦਾ ਕਿ ਇੱਥੇ ਖੁਦਵਾਈ ਸ਼ੁਰੂ ਕਰਵਾਓ। ਉਸ ਦੀ ਪਤਨੀ ਵੀ ਕੋਲ ਹੀ ਖੜੀ ਸੀ ਤੇ ਇਹ ਉਹੀ ਕਮਰਾ ਸੀ ਜਿੱਥੇ ਉਹ ਆਪਣੀ ਪਤਨੀ ਤੇ ਬੇਟੇ ਨਾਲ ਪਿਛਲੇ 1 ਸਾਲ ਤੋਂ ਸੌਂ ਰਿਹਾ ਸੀ। ਪੁਲਿਸ ਉਸ ਕਮਰੇ 'ਚ ਟੋਆ ਪੱਟਦੀ ਹੈ, ਥੱਲੇ ਇੱਕ ਕੰਕਾਲ ਮਿਲਦਾ। ਧਰਮਦੇਵ ਦੱਸਦਾ ਕਿ ਸਰ, ਇਹੀ ਡਾਇਨਾ ਹੈ, ਇਸ ਦਾ ਗਲਾ ਮੈਂ ਇਸੇ ਕਮਰੇ 'ਚ ਘੁੱਟਿਆ ਸੀ 13 ਅਗਸਤ 1997 ਨੂੰ, ਤੇ ਫਿਰ ਇੱਥੇ ਹੀ ਟੋਆ ਪੱਟ ਕੇ ਇਸ ਨੂੰ ਨੱਪ ਵੀ ਦਿੱਤਾ ਸੀ। ਉਸ ਤੋਂ ਬਾਅਦ ਮੈਂ ਇੱਥੇ ਫਰਸ਼ ਲਵਾਈ ਤੇ ਇਸੇ ਨੂੰ ਹੀ ਆਪਣਾ ਬੈੱਡਰੂਮ ਬਣਾ ਲਿਆ। ਇਹ ਗੱਲ ਸੁਣ ਕੇ ਉਸ ਦੀ ਪਤਨੀ ਬੇਹੋਸ਼ ਹੋ ਜਾਂਦੀ ਹੈ। ਫਿਰ ਪੁਲਿਸ ਉਸ ਕੰਕਾਲ ਦੇ ਟੁਕੜੇ ਉੱਥੋਂ ਕੱਢਦੀ ਹੈ। ਉਦੋਂ ਤੱਕ ਡਾਇਨਾ ਦਾ ਪਿਤਾ ਐਲਨ ਜੈਕ ਵੀ ਇੰਡੀਆ ਆ ਚੁੱਕਿਆ ਸੀ ਤੇ ਫਿਰ ਉਹ ਪੁਲਿਸ ਕਸਟਡੀ 'ਚ ਹੀ ਧਰਮਦੇਵ ਨੂੰ ਪੁੱਛਦਾ ਕਿ ਤੂੰ ਮੇਰੀ ਬੇਟੀ ਨਾਲ ਅਜਿਹਾ ਕਿਉਂ ਕੀਤਾ? ਉਹ ਕਹਿੰਦਾ ਕਿ ਮੈਂ ਤੇ ਡਾਇਨਾ ਕੁਝ ਕੁ ਦਿਨਾਂ 'ਚ ਹੀ ਕਾਫੀ ਵਧੀਆ ਦੋਸਤ ਬਣ ਗਏ ਸੀ। ਉਸਨੇ ਕਦੇ ਵੀ ਮੇਰੇ ਨਾਲ ਭੇਦਭਾਵ ਨਹੀਂ ਕੀਤਾ। ਅਸੀਂ ਦੋਨੋਂ ਇੱਕੋ ਹੀ ਟੇਬਲ ਤੇ ਖਾਣਾ ਵੀ ਖਾਂਦੇ ਸੀ। ਤੇ ਫਿਰ ਉਸਨੇ 11 ਤਰੀਕ ਨੂੰ ਦਾਰਜਲਿੰਗ ਜਾਣਾ ਸੀ, ਪਰ ਉਸਨੇ ਮੈਨੂੰ ਕਿਹਾ ਕਿ ਮੈਂ ਰੀਅਲ ਇੰਡੀਆ ਦੇਖਣਾ, ਮਤਲਬ ਇੰਡੀਆ ਦੀ ਗਰੀਬੀ ਤੇ ਕਲਚਰ। ਤਾਂ ਮੈਂ ਉਸ ਨੂੰ ਕਿਹਾ ਠੀਕ ਆ, ਤੁਸੀਂ ਮੇਰੇ ਨਾਲ ਮੇਰੇ ਪਿੰਡ ਚੱਲੋ। ਉਹ ਮੰਨ ਗਈ ਤੇ ਉਸਨੇ ਆਪਣਾ ਦਾਰਜਲਿੰਗ ਦਾ ਪਲਾਨ ਕੈਂਸਲ ਕਰਤਾ ਤੇ ਉਹ ਉਸ ਨੂੰ ਆਪਣੇ ਪਿੰਡ ਲੈ ਆਇਆ ਤੇ ਉੱਥੇ 11 ਤੇ 12 ਨੂੰ ਉਸਨੇ ਉਸ ਨੂੰ ਪੂਰਾ ਪਿੰਡ ਘੁਮਾਇਆ ਤੇ 13 ਅਗਸਤ ਦੀ ਰਾਤ ਆ ਜਾਂਦੀ ਹੈ। ਉਸ ਤੋਂ ਬਾਅਦ ਧਰਮਦੇਵ ਤੇ ਉਸਦੇ ਤਿੰਨ ਦੋਸਤ ਉਸੇ ਘਰ ਦੇ ਅੰਦਰ ਸ਼ਰਾਬ ਪੀ ਰਹੇ ਸੀ ਕਿ ਉਹਨਾਂ ਦੀ ਨੀਅਤ ਡੋਲੀ ਉਹਨਾਂ ਨੇ ਡਾਇਨਾ ਦੇ ਨਾਲ ਜ਼ਬਰਦਸਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਸੇ ਦੌਰਾਨ ਡਾਇਨਾ ਨੇ ਪੁਲਿਸ ਦੀ ਧਮਕੀ ਦੇ ਦਿੱਤੀ। ਉਹ ਡਰ ਗਏ ਤੇ ਉਹਨਾਂ ਨੇ ਉਸ ਦਾ ਗਲ ਘੁੱਟ ਕੇ ਉੱਥੇ ਹੀ ਉਸ ਨੂੰ ਮਾਰ ਦਿੱਤਾ ਤੇ ਇਸ ਗਲ ਘੁੱਟਣ ਦੇ ਵਿੱਚ ਮੇਨ ਕੰਮ ਹੈ ਜਿਹੜਾ ਉਹ ਧਰਮਦੇਵ ਨੇ ਕੀਤਾ ਸੀ। ਉਸ ਤੋਂ ਬਾਅਦ ਉਸ ਦੀ ਬੋਡੀ ਨੂੰ ਉਸੇ ਰੂਮ ਨੂੰ ਪੱਟ ਕੇ ਉਸ ਦੇ ਵਿੱਚ ਦੱਬਿਆ, ਫਿਰ ਫਰਸ਼ ਲਾਈ, ਫਿਰ ਬੈੱਡ ਲਾਇਆ ਤੇ ਆਪਣੀ ਪਤਨੀ ਦੇ ਨਾਲ ਪੂਰੇ 1 ਸਾਲ ਤੱਕ ਉੱਥੇ ਸੌਂਦਾ ਰਿਹਾ। ਇਸ ਤੋਂ ਬਾਅਦ ਇਹ ਮਾਮਲਾ ਕੋਰਟ 'ਚ ਗਿਆ। ਲੋਅਰ ਕੋਰਟ ਨੇ ਧਰਮਦੇਵ ਨੂੰ ਮੌਤ ਦੀ ਸਜ਼ਾ ਸੁਣਾਈ ਤੇ ਬਾਕੀ ਦੇ ਜੋ ਤਿੰਨ ਸੀ ਉਹਨਾਂ ਨੂੰ ਮਾਮੂਲੀ ਸਜ਼ਾ ਸੁਣਾਈ ਗਈ, ਕਿਉਂਕਿ ਇਸ ਦਾ ਕੋਈ ਸਬੂਤ ਨਹੀਂ ਸੀ ਕਿ ਉਹਨਾਂ ਨੇ ਵੀ ਡਾਇਨਾ ਦਾ ਗਲਾ ਘੁੱਟਿਆ ਸੀ। ਇਸ ਤੋਂ ਬਾਅਦ ਇਲਾਹਾਬਾਦ ਕੋਰਟ ਦੇ ਕੋਲੇ ਫੈਸਲਾ ਜਾਂਦਾ, ਉੱਥੇ ਚੈਲੰਜ ਕੀਤਾ ਜਾਂਦਾ, ਪਰ ਉੱਥੇ ਵੀ ਫੈਸਲਾ ਉਸ ਦੀ ਮੌਤ ਦਾ ਹੀ ਆਇਆ। ਪਰ ਸੁਪਰੀਮ ਕੋਰਟ ਨੇ 11 ਅਪ੍ਰੈਲ 2014 ਨੂੰ ਫੈਸਲਾ ਸੁਣਾਇਆ ਕਿ ਨਹੀਂ, ਇਸ ਕੇਸ 'ਚ ਕੋਈ ਰੀਅਲ ਗਵਾਹ ਮੌਜੂਦ ਨਹੀਂ ਆ ਤੇ ਇਸੇ ਲਈ ਧਰਮਦੇਵ ਦੀ ਫਾਂਸੀ ਨੂੰ ਬਦਲ ਕੇ 20 ਸਾਲ ਦੀ ਸਜ਼ਾ ਦੇ ਦਿੱਤੀ ਗਈ। ਇਸ ਤੋਂ ਬਾਅਦ ਉਹ 2019 'ਚ ਆਜ਼ਾਦ ਵੀ ਹੋ ਗਿਆ ਸੀ। ਇਸ ਕੇਸ ਨੂੰ ਲੜਨ ਉੱਪਰ ਫੋਰਨ ਤੋਂ ਇੰਡੀਆ ਤੇ ਇੰਡੀਆ ਤੋਂ ਫੋਰਨ ਜਾਣ ਉੱਪਰ ਐਲਨ ਜੈਕ ਦੇ 1 ਲੱਖ ਡਾਲਰ ਖਰਚ ਹੋਏ ਸੀ, ਲਗਭਗ 85 ਲੱਖ ਰੁਪਇਆ, ਇਸੇ ਉਮੀਦ 'ਚ ਕਿ ਉਸ ਨੂੰ ਫਾਂਸੀ ਹੋਵੇਗੀ। ਪਰ ਹੋਇਆ ਕੀ, 2019 'ਚ ਉਹ ਆਜ਼ਾਦ ਹੋ ਜਾਂਦਾ। ਤਾਂ ਇਹ ਸੀ ਉਹ ਪੂਰੀ ਕਹਾਣੀ ਇੱਕ ਅਜਿਹੇ ਸ਼ਖਸ ਦੀ ਜਿਸ ਨੇ ਫੋਰਨ ਤੋਂ ਘੁੰਮਣ ਆਈ ਇੰਡੀਆ ਦੇ ਵਿੱਚ ਇੱਕ ਲੜਕੀ ਦਾ ਕਤਲ ਕਰਕੇ ਉਸ ਨੂੰ ਆਪਣੇ ਹੀ ਬੈੱਡਰੂਮ ਦੇ ਵਿੱਚ ਦੱਬਤਾ। ਸੋ ਸਾਡੇ ਚੈਨਲ ਨੂੰ ਫੋਲੋ, ਲਾਈਕ ਜ਼ਰੂਰ ਕਰ ਲਿਓ। ਧੰਨਵਾਦ।